ਕੁਝ 2 ਸਾਲ ਪਹਿਲਾਂ ਇਹ ਆਰਮੀ ਵਿੱਚ ਹੀ ਤਕਰੀਬਨ ਲੇਹ ਬਣੀ ਪੋਸਟਿੰਗ ਸੀ ਉਹ ਠੰਡ ਦੇ ਕਾਰਨ ਕੁਝ ਨੂੰ ਪ੍ਰੋਬਲਮ ਆ ਗਈ ਸੀ ਉਸ ਤੋਂ ਬਾਅਦ ਇਹ ਬਿਮਾਰ ਹੋਣ ਲੱਗ ਗਿਆ ਕਾਫੀ ਵਕ ਵਕ ਹਸਪਤਾਲਾਂ ਵਿੱਚ ਮਿਲਟਰੀ ਹਸਪਤਾਲਾਂ ਵਿੱਚ ਵੀ ਇਹਨੇ ਆਪਣਾ ਇਲਾਜ ਕਰਵਾਇਆ ਹੁਣ ਵੀ ਇਲਾਜ ਚੱਲ ਰਿਹਾ ਸੀ ਦਿੱਲੀ ਦਾ ਆਰ ਹਸਪਤਾਲ ਚ ਹਾਰਡ ਪ੍ਰੋਬਲਮ ਸੀ ਕੋਈ ਉਸ ਕਰਕੇ ਇਹਦਾ ਹਾਰਵੈਸਟ ਕੋਈ ਦਿੱਕਤ ਹੋ ਗਈ ਜੀ ਹਾਏ आज के दिन पर हम बोल ਦੇਸ ਨੂੰ ਮਾਣ ਹੁੰਦਾ ਜਿਹੜੀ ਸਾਡੀ ਫੌਜ ਆ ਸਾਡੀ ਰੱਖਿਆ ਕਰਦੀ ਐ ਸਰਦਾਰ ਤਰਲੋਚਨ ਸਿੰਘ ਇਸ ਪਿੰਡ ਦਾ ਜਖੇਪੜ ਪਿੰਡ ਦਾ ਵਸਨੀਕ ਸੀ ਰਾਜਾ ਸਿੰਘ ਦਾ ਸੁਪੁੱਤਰ ਹੈ ਘਟਣਾ ਵਾਪਰੀ ਕਿ ਉਹ ਦਰਾਨੇ ਇਲਾਜ ਉਹਨਾਂ ਦੀ ਮੌਤ ਹੋ ਗਈ ਫੌਜ ਦੇ ਵਿੱਚ ਭਰਤੀ ਹੋਏ ਬੜੀ ਆਰਥਿਕ ਮੰਦੀ ਦੇ ਵਿੱਚੋਂ ਉਸ ਸਮੇਂ 'ਚ ਭਾਵੇਂ ਦਲਤਾਂ ਦੇ ਵਿੱਚੋਂ ਪੜ੍ਹਨਾ ਲਿਖਣਾ ਬੜਾ ਔਖਾ ਹੁੰਦਾ ਪਰ ਇਸ ਪਰਿਵਾਰ 'ਚੋਂ ਉਹ ਪੜ੍ਹਾਈ ਕਰਕੇ ਆਪਣੀ ਫੌਜ ਦੇ ਵਿੱਚ ਨੌਕਰੀ ਸ਼ੁਰੂ ਕੀਤੀ ਸਰਵਿਸ ਕੀਤੀ ਤੇ ਅੱਜ ਸਾਡੇ ਵਿੱਚੋਂ ਨਹੀਂ ਰਹੇ ਪਰ ਦੇਸ਼ ਨੂੰ ਪਿੰਡ ਵਾਸੀਆਂ ਨੂੰ ਕਿਉਂਕਿ ਪਿੰਡ ਵਾਸੀਆਂ ਦਾ ਬਹੁਤ ਉਹਦੇ ਤੇ ਹੱਥ ਰਿਹਾ ਕਿ ਅੱਜ ਸਾਰੇ ਉਹਦੇ ਅੰਤਮ ਸੰਸਕਾਰ ਤੇ ਪਰਿਵਾਰ ਨਾਲ ਦੁੱਖ ਤਲਾਸ਼ਾ ਦੇਣ ਵਾਸਤੇ ਸਾਰੇ ਨਾਲ ਖੜੇ ਨੇ ਕਿਉਂਕਿ ਦੇਸ਼ ਦੇ ਨਾਲ ਸਾਡਾ ਵੀ ਇਸੇ ਰੁਚਾ ਹੁੰਦਾ ਹੈ ਕਿ ਉਹ ਕੁਰਬਾਨੀ ਕਰਕੇ ਗਿਆ ਕੋਈ ਪਰਿਵਾਰ ਨੂੰ ਲਾਂਭਾ ਨਹੀਂ ਖਟਕੇ ਗਿਆ ਇਸ ਕਰਕੇ ਪਰਿਵਾਰ ਦੀ ਜਿਹੜੀ ਇਸ ਵੇਲੇ ਹਾਲਾਤ ਨੇ ਉਹ ਨਾਜ਼ੁਕ ਨੇ ਕਿਉਂਕਿ ਤਿੰਨ ਚਾਰ ਭੈਣਾਂ ਨੇ ਦੇ ਬਜ਼ੁਰਗ ਮਾਤਾ ਪਿਤਾ ਨੇ ਜਿਹੜਾ ਆਖੀਰਲਾ ਸਮਾਂ ਉਹ ਬਜ਼ੁਰਗਾਂ ਨੂੰ ਪੁੱਤਾਂ ਦਾ ਸਹਾਰਾ ਹੁੰਦਾ ਤੇ ਅਸੀਂ ਪੂਰਾ ਇਲਾਕਾ ਪੂਰਾ ਜਿਹੜੇ ਪਿੰਡ ਦੇ ਵਾਸੀ ਨੇ ਉਹ ਇਸ ਗੱਲ ਦੀ ਮੰਗ ਕਰਦੇ ਆ ਕਿ ਜਿਹੜੀ ਸਰਕਾਰ ਆ ਉਹ ਇਹਨਾਂ ਨੂੰ ਜੋੜ ਵੱਧ ਤੋਂ ਵੱਧ ਦੇ ਸਕਦੀ ਆ ਉਹ ਦੇਣ ਦੀ ਖੇਚਲ ਕਰੇ ਤੇ ਜੋ ਦੇ ਡਿਊ ਬਣਦੇ ਨੇ ਉਹ ਫੌਜ ਨੇ ਜਿਹੜੇ ਦੇਣਿਆ ਉਹ ਵੀ ਜਲਦੀ ਇਹਨਾਂ ਨੂੰ ਦੇ ਕੇ ਜਿਹੜਾ ਅਗਲਾ ਸਹਾਰਾ ਇਹਨਾਂ ਦਾ ਉਸ ਆਰਥਿਕ ਪੱਖ ਤੋਂ ਕਾਇਮ ਰੱਖਿਆ ਜਾਵੇ ਤੇ ਜਿਹੜਾ ਦੇਸ਼ ਦੇ ਵਿੱਚ ਇਹਨਾਂ ਨੂੰ ਜਦੋਂ ਵੀ ਕੋਈ 15 ਅਗਸਤ ਆਉਂਦਾ ਹੈ 26 ਜਨਵਰੀ ਆਉਂਦੀ ਹੈ ਉਹਦੇ ਬੁਲਾ ਕੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ। ਦੇਖੋ ਇਹ ਲੜਕਾ ਸਰਦਾਰ ਤਲਵਿੰਦਰ ਸਿੰਘ ਜੀ ਜੋ ਆਰਮੀ ਵਿੱਚ ਸਰਵਿਸ ਕਰ ਰਿਹਾ ਸੀ ਕੁਝ 2 ਸਾਲ ਪਹਿਲਾਂ ਇਹ ਆਰਮੀ ਵਿੱਚ ਹੀ ਤਕਰੀਬਨ ਲੇਹ ਬਣੀ ਪੋਸਟਿੰਗ ਸੀ ਉਹ ਠੰਡ ਦੇ ਕਾਰਨ ਕੁਝ ਨੂੰ ਪ੍ਰੋਬਲਮ ਆ ਗਈ ਸੀ। ਉਸ ਤੋਂ ਬਾਅਦ ਹੀ ਬਿਮਾਰ ਹੋਣ ਲੱਗਿਆ ਕਾਫੀ ਵਕ ਵਕ ਹਸਪਤਾਲਾਂ ਵਿੱਚ ਮਿਲਟਰੀ ਹਸਪਤਾਲਾਂ ਵਿੱਚ ਵੀ ਨੇ ਆਪਣਾ ਇਲਾਜ ਕਰਵਾਇਆ ਹੁਣ ਵੀ ਇਲਾਜ ਚੱਲ ਰਿਹਾ ਸੀ ਦਿੱਲੀ ਦਾ ਹਰ ਹਰਤਾਲ ਚ ਹਾਰਡ ਪ੍ਰੋਬਲਮ ਸੀ ਕੋਈ ਉਸ ਕਰਕੇ ਇਹਦਾ ਹਾਰਵੈਸਟ ਤੇ ਕੋਈ ਡੈਥ ਹੋ ਗਈ ਜੀ ਬਾਕੀ ਨੇ ਜੀ ਜੋ ਸੇਵਾ ਕੀਤੀ ਦੇ ਦਿੱਤੀ ਤੁਹਾਨੂੰ ਪਤਾ ਹੀ ਹੈ ਜੀ ਸੇਵਾ ਦੇ ਦਰਾਂ ਨਹੀਂ ਇਹਦੀ ਹੋਈ ਹੈ ਦੱਸ ਜੀ ਪਰਿਵਾਰ ਸਾਰੇ ਇਕੱਲਾ ਲੜਕਾ ਸੀ ਜੀ ਤਿੰਨ ਭੈਣਾਂ ਨੇ ਦੀਆਂ ਬੇਹਾਂ ਹੋਈਆਂ ਬਹੁਤ ਗਰੀਬ ਪਰਿਵਾਰ ਆ ਜੀ ਵਿਚਾਰ ਆਹ ਹਾਲਤ ਤੁਸੀਂ ਦੇਖ ਹੀ ਲਓ ਉਹਦੇ ਘਰ ਦੀ ਤੇ ਬਹੁਤ ਜ਼ਿਆਦਾ ਗਰੀਬੀ ਹੈ ਜੀ ਇਹ ਹੈ ਜੀ 2013 ਦੇ ਵਿੱਚ ਪਰਚੀ ਕਰਾਇਆ ਸੀ ਜੀ ਤਿੰਨ ਮੇਰੇ ਕੁੜੀਆਂ ਨੇ ਵੱਡੀਆਂ ਨੇ ਮੁੰਡਾ ਇਹ ਛੋਟਾ ਤੀ ਲਟਕਾ ਇਹ ਦੇਸੀ ਪ੍ਰਾਕਟਿਕ ਕਰਨ ਬਾਅਦ ਤੇ ਭੇਜਿਆ ਬੜੇ ਹੌਸਲੇ ਨਾਲ ਸਾਰੇ ਪਰਿਵਾਰ ਨੇ ਭੇਜਿਆ ਚਲੋ ਜੋ ਮਾਰਕ ਨੂੰ ਚੰਗਾ ਲੱਗਦਾ ਸੀ ਉਹ ਦੇ ਨਾਲ ਪਾਣਾ ਬੀਤ ਗਿਆ ਅੱਜ ਇਸ ਕੁਰਬਾਨੀ ਦੇ ਮਾਨ ਕਰਦੇ ਹੋਏ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੜਾ ਮਾਣ ਆ ਨਾ ਸਾਨੂੰ ਜੋ ਹੋਇਆ ਸਾਨੂੰ ਦੇਖ ਤੇ ਪੂਰਾ ਕੁਰਬਾਨੀ ਕਰੀ ਹੈ ਸਾਨੂੰ ਮਾਣ ਆ ਪੂਰਾ ਦੇਖ